ਪ੍ਰਾਈਵੇਟ ਜਿਹੜੇ ਕਲੋਨਾਈਜ਼ਰ ਨੇਗੇ ਪ੍ਰਾਈਵੇਟ ਡਿਵੈਲਪਰ ਨੇ ਜਿਹੜੇ ਉਹ ਆਪਣੀਆਂ ਆਪਣੀਆਂ ਕਲੋਨੀਆਂ ਬਣਾ ਕੇ ਲਗਾਤਾਰ ਵੇਚ ਰਹੇ ଥିਗੇ। ਔਰ ਉਹਨਾਂ ਵਿੱਚੋਂ ਕਾਫੀ ਸਾਰੇ ਡਿਵੈਲਪਰ ਜਿਹੜੇ ਨੇਗੇ ਬੜੇ ਅੱਛੇ ਢੰਗ ਦੇ ਨਾਲ ਸਰਕਾਰ ਦੇ ਸਾਰੇ ਐਕਟਾਂ ਦੇ ਅਧੀਨ ਪਾਪੜਾ ਦੇ ਦੀਨ, ਦੂਸਰਿਆਂ ਦੇ ਦੀਨ ਇਨਫਾਰਮੇਸ਼ਨ ਜਿਹੜੀ ਆਪਣੀਆਂ ਪਰਮਿਸ਼ਨਾਂ ਲੈ ਕੇ ਕੰਮ ਕਰ ਰਹੇ ਸੀ। ਪਰ ਲੇਕਿਨ ਉਹਦੇ ਨਾਲ ਦੀ ਨਾਲ ਇਕ ਬਹੁਤ ਵੱਡਾ ਮਾਫੀਆ ਪੰਜਾਬ ਦੇ ਅੰਦਰ ਜਿਹੜਾ ਕਿ ਅਕਾਲੀ ਦਲ ਦੇ ਸਮੇਂ ਭਾਰਤੀ ਜਨਤਾ ਪਾਰਟੀ ਦੇ ਸਮੇਂ ਕਾਂਗਰਸ ਪਾਰਟੀ ਦੇ ਸਮੇਂ ਪੰਜਾਬ ਚ ਪੈਦਾ ਹੋਇਆ ਇੱਕ ਉਹ ਲੈਂਡ ਮਾਫੀਆ ਜਿਹੜਾ ਪੰਜਾਬ ਦੇ ਕਿਸਾਨਾਂ ਤੋਂ ਸਸਤੇ ਭਾਅ ਦੇ ਉੱਤੇ ਜ਼ਮੀਨਾਂ ਲੈ ਕੇ ਚਾਰ ਬੰਦੇ ਇਕੱਠੇ ਹੋ ਕੇ ਚਾਰ ਕਿੱਲੇ ਇਸ ਕਿਸਾਨ ਤੋਂ ਚਾਰ ਕਿੱਲੇ ਇਸ ਕਿਸਾਨ ਤੋਂ ਚਾਰ ਕਿੱਲੇ ਉਸ ਤੋਂ ਚਾਰ ਉਸ ਤੋਂ ਔਰ ਦਸਾਂ ਕਿਸਾਨਾਂ ਤੋਂ ਪੈ ਜ਼ਮੀਨ ਜਿਹੜੀਆਂ ਖਰੀਦ ਕੇ ਵਾਦ ਦੇ ਵਿੱਚ ਇਕੱਠੇ ਹੋ ਕੇ ਇੱਕ ਗੈਰ ਕਾਨੂੰਨੀ ਕਲੋਨੀ ਦਾ ਰੂਪ ਦੇ ਕੇ ਉਹਨੂੰ ਲੋਕਾਂ ਨੂੰ ਵੇਚ ਦਿੰਦੇ ਸੀ। ਔਰ ਨਾ ਉਸ ਕਲੋਨੀ ਦੇ ਅੰਦਰ ਸੀਵਰੇਜ ਹੁੰਦਾ ਸੀ। ਨਾ ਕੋਈ ਅਗਦੀ ਸੜਕ ਹੁੰਦੀ ਸੀ। ਨਾ ਕੋਈ ਉਹਦੇ ਅੰਦਰ ਇਲੈਕਟ੍ਰਿਸਿਟੀ ਦਾ ਪ੍ਰਬੀਸ਼ਨ ਹੁੰਦਾ ਸੀ। ਨਾ ਕੋਈ ਸੀਵਰੇਜ ਦਾ ਪ੍ਰਬੀਸ਼ਨ ਹੁੰਦਾ ਸੀਗਾ ਔਰ ਲਗਾਤਾਰ ਕਈ ਵਾਰ ਕਈ ਵਾਰ ਜਿਹੜਾ ਹੈਗਾ ਬਹੁਤ ਸਾਰੀਆਂ ਪਰਮਿਸ਼ਨਾਂ ਦੇਣ ਦੇ ਲਈ ਲੈਣ ਦੇ ਲਈ ਲੋਕਾਂ ਨੂੰ ਸੰਘਰਸ਼ ਕਰਨਾ ਪਿਆ। ਬਹੁਤ ਜਗ੍ਹਾ ਤੇ ਤੁਸੀਂ ਵੀ ਸਾਰਿਆਂ ਨੇ ਦੇਖਿਆ ਹੋਣਾ ਕਿ ਪ੍ਰੋਟੈਸਟ ਹੋਇਆ ਕਿ ਸਾਡੀ ਕਲੋਨੀ ਦੇ ਅੰਦਰ ਸਿਵਰੇਜ ਪਾਓ ਪਰ ਲੇਕਿਨ ਉਹ ਕਲੋਨੀ ਕਿੱਠੀ ਕਿਨੇ ਸੀ ਉਹ ਕਲੋਨੀ ਜਿਹੜੀ ਆ ਕਿਸੇ ਗੈਰਕਾਨੂੰਨੀ ਡਿਵੈਲਪਰ ਨੇ ਕੱਟੀ ਸੀ ਉਸ ਲੈਂਡ mafias ਨੇ ਕੱਟੀ ਸੀ ਜਿਹੜਾ ਮੈਂ ਸਮਝਦਾ ਉਸ ਸਮੇਂ ਦੀ ਸਰਕਾਰਾਂ ਦੇ ਮੰਤਰੀਆਂ ਨਾਲ ਰਲ ਕੇ ਉਸ ਸਮੇਂ ਦੇ ਸਰਕਾਰਾਂ ਦੇ ਲੋਕਾਂ ਨਾਲ ਰਲ ਕੇ ਗੈਰਕਾਨੂੰਨੀ ਧੰਦਾ ਕਰਦੇ ਸੀਗੇ ਔਰ ਜੇ ਮੇਰੇ ਕੋਲ ਜਿੰਨਾ ਕ ਅੰਕੜਾਗਾ ਪਿਛਲੇ 10 ਸਾਲਾਂ ਦੇ ਅੰਦਰ ਪਿਛਲੇ 10 ਸਾਲਾਂ ਦੇ ਅੰਦਰ ਲਗਭਗ 30000 ਏਕੜ 10 ਸਾਲਾਂ ਦੇ ਅੰਦਰ 30000 ਏਕੜ ਜ਼ਮੀਨ ਜਿਹੜੀ ਕਿ ਪੰਜਾਬ ਦੇ ਕਿਸਾਨ ਦੇ ਉਤੋਂ ਲੈ ਕੇ ਉਹਦੇ ਉੱਪਰ ਛੋਟੀਆਂ-ਛੋਟੀਆਂ ਕਲੋਨੀਆਂ ਕੱਟ ਕੇ ਜਿਹਦੇ ਅੰਦਰ ਨਾ ਸੀਵਰੇਜ ਦਾ ਪ੍ਰਬੰਧ ਨਾ ਸੜਕ ਦਾ ਪ੍ਰਬੰਧ ਨਾ ਪਾਣੀ ਦਾ ਪ੍ਰਬੰਧ ਨਾ ਕਿਸੇ ਪਾਰਕ ਦਾ ਪ੍ਰਬੰਧ ਨਾ ਹੀ ਕਿਸੇ ਧਾਰਮਿਕ ਸਥਾਨ ਲਈ ਜਗ੍ਹਾ ਛੱਡੀ ਗਈ ਨਾ ਹੀ ਜਿਹੜਾ ਹੈਗਾ ਪ੍ਰੋਪਰ ਕੋਈ ਜਿਹੜੀ ਬਾਬਾ ਦੀ ਇਲੈਕਟ੍ਰਿਸਿਟੀ ਦੀ ਵਿਵਸਥਾ ਕੀਤੀ ਗਈ ਬਲਕਿ ਬੇਸਿਕ ਜਿਹੜੀਆਂ ਵਿਵਸਥਾਵਾਂ ਹੁੰਦੀਆਂ ਨੇਗੀਆਂ ਬੇਸਿਕ ਅਬਿਲਿਟੀਆਂ ਹੁੰਦੀਆਂ ਨੇਗੀਆਂ ਉਹਨਾਂ ਸਾਰੀਆਂ ਤੋਂ ਬਿਨਾ ਪੰਜਾਬ ਦੇ ਅੰਦਰ ਇਸ ਤਰ੍ਹਾਂ ਦਾ ਮਾਫੀਆ ਜਿਹੜਾ ਉਹ ਪਿਛਲੇ 10 ਸਾਲ ਤੋਂ ਕੰਮ ਕਰ ਰਿਹਾ ਸੀ ਔਰ 10 ਸਾਲ ਤੋਂ ਇਹ ਜਿਹੜੀਆਂ ਇਰੈਗੂਲਰ ਕਲੋਨੀਆਂ ਗੈਰ ਕਾਨੂੰਨੀ ਕਲੋਨੀਆਂ ਜਿਹੜੀਆਂ ਪੰਜਾਬ ਤੋਂ ਵਿੱਚ ਆਈਆਂ ਔਰ ਸਰਕਾਰ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਅਸੀਂ ਆਉਣ ਤੋਂ ਬਾਅਦ ਜਿਹੜਾ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਅੰਦਰ ਅਸੀਂ ਲੈਂਡ ਪੂਲਿੰਗ ਦੀ ਪਾਲਿਸੀ ਲੈ ਕੇ ਆਏਗੇ ਪੰਜਾਬ ਦੇ ਅੰਦਰ ਲੈਂਡ ਪੂਲਿੰਗ ਦੀ ਪਾਲਿਸੀ ਆਈ ਆ ਜਿਸ ਪਾਲਿਸੀ ਦੇ ਦੀਨ ਅਸੀਂ ਇਹ ਡਿਸਾਈਡ ਕੀਤਾਗਾ ਕਿ ਜਿਹੜਾ ਪੰਜਾਬ ਦਾ ਕਿਸਾਨ ਜਿਹੜਾ ਪੰਜਾਬ ਦਾ ਕਿਸਾਨ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਆਪਣੀ ਫ੍ਰੀ ਵਿਲ ਦੇ ਨਾਲ ਬਿਨਾਂ ਕਿਸੇ ਦਬਾਅ ਦੇ ਡਰ ਦੇ ਭੇਜ ਦੇ ਭਾਵ ਦੇ ਸਰਕਾਰ ਨੂੰ ਲੈਂਡ ਪੂਲਿੰਗ ਪਾਲਿਸੀ ਦੇ ਅਧੀਨ ਆਪਣੀ ਜ਼ਮੀਨ ਦੇਣੀ ਚਾਹਗਾ ਕਿ ਆਪਣੀ ਜ਼ਮੀਨ ਜਿਹੜੇ ਦੇਊਗਾ ਕਿ ਮੈਨੂੰ ਸਰਕਾਰ ਜਿਹੜੀ ਜ਼ਮੀਨ ਡਿਵੈਲਪ ਕਰਕੇ ਦੇਵੇ ਔਰ ਉਹ ਜ਼ਮੀਨ ਚੋਂ ਉਹਦਾ ਜਿਹੜਾ ਕਾਨੂੰਨ ਦੇ ਅਨੁਸਾਰ ਬਣਦਾ ਹਿੱਸਾ ਜਿਹੜਾ ਪਲਾਟ ਜਾਂ ਰਹਾਇਸ਼ੀ ਕਮਰਸ਼ੀਅਲ ਜਿਹੜਾ ਉਹਨੂੰ ਮਿਲੂਗਾ ਜਿਹੜਾ ਇਸ ਪਾਲਿਸੀ ਦੇ ਅਧੀਨ ਆਊਗਾ ਤਾਂ ਬਿਲਕੁਲ ਅਸੀਂ ਆਫਰ ਕੀਤੀ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਪਰ ਲੇਕਿਨ ਪਿਛਲੇ ਕਾਫੀ ਸਮੇਂ ਦੇ ਉਤੋਂ ਕਾਫੀ ਸਾਰੀਆਂ ਜਿਹੜੀਆਂ ਪੋਲਿਟਿਕਲ ਪਾਰਟੀਆਂ ਨੇ ਗਿਆ ਉਹ ਬਾਤ ਵੀ ਕੂੜ ਪ੍ਰਚਾਰ ਕਰ ਰਹੇ ਜਿਆ ਨੇ ਗੀਆਂ ਬਹੁਤ ਹੀ ਗਲਤ ਪ੍ਰਚਾਰ ਕਰ ਰਹੇ ਜਿਆ ਨੇ ਗੀਆਂ ਉਹਨਾਂ ਨੂੰ ਉਹਦਾ ਕਿਸਾਨ ਯਾਦ ਨਹੀਂ ਆਇਆ ਜਦੋਂ 10 ਸਾਲਾਂ 'ਚ 30 ਤੋਂ ਹਜ਼ਾਰ ਤੋਂ ਉੱਪਰ ਏਕੜ ਜ਼ਮੀਨ ਜਿਹੜੀ ਆ ਕਿਸਾਨ ਦੀ ਕੌਡੀਆਂ ਪਾ ਖਰੀਦੀ ਗਈ ਉਦੋਂ ਪੰਜਾਬ ਦਾ ਕਿਸਾਨ ਚੇਤੇ ਨਹੀਂ ਆਇਆ ਕਿਉਂਕਿ ਉਸ ਸਮੇਂ ਪੰਜਾਬ ਦੇ ਲੈਂਡ ਮਾਫੀਆ ਦੇ ਨਾਲ ਰਲ ਕੇ ਉਹਨਾਂ ਨੇ ਕਿਸਾਨਾਂ ਨੂੰ ਜਿਹੜਾ ਬੁਰੀ ਤਰ੍ਹਾਂ ਕੁੱਟਿਆ ਬੁਰੀ ਤਰ੍ਹਾਂ ਲੁੱਟਿਆ ਉਹਨਾਂ ਦੀ ਜ਼ਮੀਨ ਖੋਈ ਹੁਣ ਜਦੋਂ ਅਸੀਂ ਕਿ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਇਾਂਗੇ ਹੁਣ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਸ ਜਿਹੜੀਆ ਪਾਲਸੀ ਆ ਉਹਦਾ ਵਿਰੋਧ ਕਰਾਉਣ ਦਾ ਯਤਨ ਕਰ ਰਹੇ ਨੇ ਪਰ ਲੇਕਿਨ ਅਸੀਂ ਪੰਜਾਬ ਦੇ ਕਿਸਾਨ ਨੂੰ ਸਪਸ਼ਟ ਕਰਨਾ ਚਾਹੁੰਦੇ ਆ ਕਿ ਇਸ ਲੈਂਡ ਪੁਨਿੰਗ ਪਾਲਸੀ ਦੇ ਤਹਿਤ ਕਿਸੇ ਨੂੰ ਵੀ ਤੰਗ ਪ੍ਰੇਸ਼ਾਨ ਨਹੀਂ ਕੀਤਾ ਜਾਊਗਾ ਬਲਕਿ ਉਹਨਾਂ ਦੀ ਆਜ਼ਾਦ ਮਰਜ਼ੀ ਦੇ ਨਾਲ ਜਿਹੜਾ ਇਹ ਜ਼ਮੀਨ ਲਈ ਜਾਊਗੀ ਔਰ ਡਿਵੈਲਪ ਕਰਕੇ 1000 ਜਿਹੜਾ ਗਾਜਾ ਉਹਨੂੰ ਰਹਾਇਸ਼ੀ ਤੌਰ ਤੇ ਇੱਕ ਏਕੜ ਚੋਂ ਔਰ 200 ਗਾਜ ਜਿਹੜੀ ਆ ਕਮਰਸ਼ੀਅਲ ਤੌਰ ਤੇ ਉਹਨੂੰ ਮਿਲੂਗੀ ਤੋ ਆਪਣੀ ਫਰੀ ਬਰਜੀ ਦੇ ਨਾਲ ਆਜ਼ਾਦ ਮਾਰਕੀਟ ਦੇ ਵਿੱਚ ਵੇਚ ਸਕਦਾਗਾ ਪਰ ਲੇਕਿਨ ਨਾਲ ਵੀ ਨਾਲੇ ਵੀ ਸਪਸ਼ਟਾ ਕਿ ਜੇਕਰ ਅਸੀਂ ਉਹ ਜ਼ਮੀਨ 1 ਸਾਲ 2 ਸਾਲ 3 ਸਾਲ 4 ਸਾਲ ਜੇਕਰ ਅਸੀਂ ਉਹ ਜ਼ਮੀਨ ਨੂੰ ਡਿਵੈਲਪ ਕਰਨੇ ਸਮਾਂ ਲੱਗਦਾਗਾ ਜਿੰਨਾ ਸਮਾਂ ਲੱਗਦਾਗਾ ਤਾਂ ਉਹਦਾ ਅਸੀਂ 50000 ਰੁਪਇਆ ਪ੍ਰਤੀ ਏਕੜ ਸਾਲਾਨਾ ਮੁਆਵਜ਼ਾ ਜਿਹੜਾ ਉਸ ਕਿਸਾਨ ਨੂੰ ਦੇਵਾਂਗੇ ਜਦ ਤੱਕ ਅਸੀਂ ਉਸ ਜ਼ਮੀਨ ਨੂੰ ਪੂਰੀ ਤਰ੍ਹਾਂ ਡਿਵੈਲਪ ਕਰਕੇ ਉਹਨੂੰ ਜਿਹੜਾ ਹੈਗਾ ਵੇਚਣ ਦੇ ਯੋਗ ਨਹੀਂ ਬਣਾਉਂਦੇ ਸੋ ਮੇਰਾ ਕਹਿਣ ਦਾ ਭਾਵ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਕਿਸੇ ਤੋਂ ਜ਼ਬਰਦਸਤੀ ਨਾ ਕਿਸੇ ਦੇ ਧੱਕੇ ਦੇ ਨਾਲ ਨਾ ਕਿਸੇ ਨੂੰ ਜਿਹੜਾ ਹੈਗਾ ਡਰਾ ਕੇ ਧਮਕਾ ਕੇ ਬਿਲਕੁਲ ਨਹੀਂ ਬਿਲਕੁਲ ਸਪਸ਼ਟ ਕਰਦੇ ਆ ਕਿ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਉਸ ਕਿਸਾਨ ਨੂੰ ਜਿਹੜਾ ਕਿਸਾਨ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਜ਼ਮੀਨ ਦੇਣੀ ਚਾਹੂਗਾ ਉਹਦਾ ਅਸੀਂ ਵੈਲਕਮ ਕਰਾਂਗੇ ਸਵਾਗਤ ਕਰਾਂਗੇ ਹੁਣ ਵੀ ਬਹੁਤ ਸਾਰੀਆਂ ਐਪਲੀਕੇਸ਼ਨ ਜਿਹੜੀਆਂ ਨਗੀਆਂ ਪਟਿਆਲਾ ਦੇ ਅੰਦਰ ਸੰਗਰੂਰ ਦੇ ਅੰਦਰ ਬਠਿੰਡਾ ਦੇ ਅੰਦਰ ਮਹਾਲੀ ਦੇ ਅੰਦਰ ਲੁਧਿਆਣਾ ਦੇ ਅੰਦਰ ਅਮਰਸਰ ਦੇ ਅੰਦਰ ਕਾਫੀ ਸਾਰੇ ਸ਼ਹਿਰਾਂ ਦੇ ਅੰਦਰ ਮੈਂ ਅੰਕੜਾ ਕੰਪਾਈਲ ਕਰਕੇ ਜਦੋਂ ਅਗਲੀ ਵਾਰ ਆਪਾਂ ਮਿਲਾਂਗੇ ਇਸ ਗੱਲ ਨੂੰ ਲੈ ਕੇ ਤੁਹਾਨੂੰ ਅੰਕੜਾ ਕੰਪਾਈਲ ਕਰਕੇ ਮੈਂ ਦੇਵਾਂਗਾ ਕਿ ਕਿੰਨੇ ਸਾਰੇ ਕਿਸਾਨਾਂ ਨੇ ਹੁਣ ਤੱਕ ਜਿਹੜੀ ਆ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਪੰਜਾਬ ਸਰਕਾਰ ਨੂੰ ਆਫਰ ਕੀਤਾਗਾ ਕਿ ਸਾਡੀ ਜ਼ਮੀਨ ਨੂੰ ਡਿਵੈਲਪ ਕਰਕੇ ਦਿਓ ਤਾਂ ਕਿ ਅਸੀਂ ਜਿਹੜਾ ਹੈਗਾ ਅੱਛੇ ਤਰੀਕੇ ਦੇ ਨਾਲ ਇੱਥੇ ਜਿਹੜੀ ਹੈ ਕੋਈ ਕਲੋਨੀ ਬਣ ਸਕੇ ਨਹੀਂ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਮਸ਼ਰੂਮਿੰਗ ਦੀ ਤਰ੍ਹਾਂ ਪੰਜਾਬ ਚ ਉਗ ਰਹੀਆਂ ਨੇ ਗਿਆ ਔਰ ਦੇਸ਼ ਦੇ ਦੂਜੇ ਸੂਬਿਆਂ ਚ ਉਗ ਰਹੀਆਂ ਨੇ ਗਿਆ ਔਰ ਉੱਥੇ ਕੋਈ ਬੇਸਿਕ ਸਹੂਲਤਾਂ ਦਾ ਕੋਈ ਪ੍ਰਬੰਧ ਨਹੀਂ ਹੁੰਦਾ ਔਰ ਇਸ ਕਰਕੇ ਜਿਹੜੇ ਆਮ ਜਨਤਾ ਜਿਨ੍ਹਾਂ ਨੇ ਹੱਕ ਹਲਾਲ ਦੀ ਕਮਾਈ ਕਰਕੇ ਕਰੋੜਾਂ ਰੁਪਏ ਜਿਹੜੇ ਦੇ ਬਰਬਾਦ ਹੋ ਜਾਂਦੇ ਨੇ ਕੋਈ ਹਰ ਇੱਕ ਮਲਾਜਮਾ ਮੰਨ ਲਓ ਕੋਈ ਉਹ ਵਿਚਾਰਾ ساری ਉਮਰ ਕਮਾਈ ਕਰਕੇ ਰਿਟਾਇਰਮੈਂਟ ਤੇ 200 ਗਾਇ ਦਾ ਪਲਾਟ ਖਰੀਦਦਾਗਾ ਜਦੋਂ ਸੋਗਾ ਇਹਦਾ ਪਲਾਟ ਖਰੀਦਦਾਗਾ ਪਰ ਅੰਤ ਵਿੱਚ ਕੀ ਹੁੰਦਾਗਾ ਕਿ ਉਹ ਇੱਕ ਅਚੀ ਕਲੋਨੀ ਚ ਜਾ ਬਸ ਫਸਦਾਗਾ ਉਹ ਥੋੜਾ ਜਿਹਾ ਹੁੰਦਾ ਕਿ ਮੈਨੂੰ ਜੀ 2000 ਰੁਪਏ ਸਸਤਾ ਮਿਲ ਗਿਆ ਔਰ ਉਸ ਕਲੋਨੀ ਦਾ ਸ਼ਿਕਾਰ ਹੋ ਜਾਂਦਾਗਾ ਔਰ ਉਹ ਡਿਵੈਲਪਰ ਸ਼ਿਕਾਰ ਬਣਾ ਲੈਂਦਾਗਾ ਉਹ ਗੈਰ ਕਾਨੂੰਨੀ ਕਲੋਨੀ ਵਾਲਾ ਸ਼ਿਕਾਰ ਬਣਾ ਲੈਂਦਾਗਾ ਉਹ 2-4000 ਸਸਤੇ ਦੇ ਚੱਕਰ ਦੇ ਵਿੱਚ ਉਹ ਲੈ ਲੈਂਦਾਗਾ ਔਰ ਉਸ ਬਾਅਦ ਨਾ ਉੱਥੇ ਕੋਈ ਸੀਵਰੇਜ ਹੁੰਦਾਗਾ ਨਾ ਉੱਥੇ ਕੋਈ ਪਾਣੀ ਹੁੰਦਾਗਾ ਨਾ ਉੱਥੇ ਕੋਈ ਬਿਜਲੀ ਹੁੰਦੀ ਆ ਨਾ ਉੱਥੇ ਕੋਈ ਸੜਕ ਹੁੰਦੀ ਆ ਬਾਅਦ ਦੇ ਵਿੱਚ ਉਹ ਲੋਕ ਜਿਹੜੇ ਨੇਗੇ ਸਰਕਾਰਾਂ ਦੇ ਖਿਲਾਫ ਇੱਕ ਪ੍ਰੋਟੈਸਟ ਕਰਦੇ ਰਹਿੰਦੇ ਨੇ ਪਰ ਲੇਕਿਨ ਸਰਕਾਰ ਨੇ ਜਿਹੜੀ ਪਾਲਿਸੀ ਲੈਂਦੀ ਆ ਇਹਨੂੰ ਬਿਲਕੁਲ ਸੋਚ ਸਮਝ ਕੇ ਵਿਚਾਰ ਕੇ ਜੜੀ ਆ ਲੇਕਿਨ ਨੇ ਧੰਨਵਾਦ ਥੈਂਕ ਯੂ ਦੇਖੋ